ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਉਹ ਜੀ ਆਪਾਂ ਡੈਰੀ ਦਾ ਕੰਮ ਨਿਬੇੜ ਕੇ ਦੁੱਧ ਪਾ ਕੇ ਡੈਰੀ 'ਚ ਤੇ ਆਪਾਂ ਆ ਕੇ ਪਹੁੰਚ ਗਏ ਮਸ਼ੀਨ ਕੋਲ। ਲਓ ਜੀ ਹੁਣ ਮਸ਼ੀਨ ਚਲਾਵਾਂਗੇ ਆਪਾਂ। ਤੇ ਬਾਈ ਚਲਾ ਰਹੀ ਮਸ਼ੀਨ, ਨੋਵੋ ਜੋੜਿਆ ਵਾ ਛੇ ਸੌ ਪਚਵੰਜਾ। ਐਤਕੀ ਆਪਾਂ ਸ਼ੁਰੂ ਤੋਂ ਹੀ ਜੋੜਦਾ, ਪਿਛਲੇ ਸਾਲ ਆਪਾਂ ਥੋੜਾ ਲੇਟ ਲਿਆਂਦਾ ਤਾ ਇਹ, ਸੱਠ ਸੱਤਰ ਕੁ ਟਰਾਲੀਆਂ ਬਣਾਈਆਂ ਸੀ। ਹਾਂ ਜੀ ਹਾਂ, ਦੇਖਿਆ ਕਰੋ, ਠੀਕ ਹੈ। ਤੇ ਅੱਜ ਆਪਾਂ ਥੋੜੀ ਜਾਣਕਾਰੀ ਦੇਣੀ ਹੈ ਨੋਵੋ ਬਾਰੇ। ਤੇ ਆਪਾਂ ਅੱਜ ਸਪੀਡ ਚੈੱਕ ਕਰਾਉਣੇ ਆ ਤੁਹਾਨੂੰ ਤੀਏ ਗੇਅਰ ਦੀ, ਲੋ ਦੀ, ਚੌਥੇ ਦੀ ਤੇ ਪੰਜਵੇਂ ਦੀ। ਤੀਏ ਚ ਤੀਏ ਚ ਤੀਏ ਚ। ਲੋ ਜੀ, ਪਹਿਲਾਂ ਤੀਏ ਲੋ ਦੀ ਸਪੀਡ ਚੈੱਕ ਕਰੋ ਕਿੰਨਵੇਂ ਸਪੀਡ ਆ। ਲੋ ਜੀ ਹੁਣ ਚੌਥੇ ਦੀ, ਚੌਥੇ ਦੀ ਪਾ ਦੇ, ਚੌਥੇ ਦੀ ਘੁਮਾ ਦੇ, ਖਾਲੀ ਘੁਮਾ ਦੇ। ਲੋ ਜੀ ਹੁਣ ਚੌਥੇ ਦੀ ਸਪੀਡ ਚੈੱਕ ਕਰੋ, ਚੌਥੇ ਲੋ ਦੀ। ਤੇ ਟਰੈਕਟਰ ਦੀ ਸਪੀਡ ਬਹੁਤ ਵਧੀਆ ਜੀ। ਤੇ ਜਿਵੇਂ ਆਪਣੇ ਕੋਲ ਪਹਿਲਾਂ ਜੌਨ ਡੀਅਰ ਦਾ ਨੌ ਮਾਡਲ ਤੇ ਉਹਦੇ ਨਾਲ ਸਪੀਡ ਦਾ ਬਹੁਤ ਫਰਕ ਆ। ਕਾਮਾ ਕਾਮਯਾਬ ਆ ਜੀ ਪੂਰਾ ਰੀਪਰ ਤੇ, ਪੂਰਾ ਬੋੜਾ ਮਾਰ ਰਿਹਾ, ਕੋਈ ਪਰਵਾਹ ਨਹੀਂ ਟਰੈਕਟਰ ਨੂੰ, ਨਾ ਬਹੁਤਾ ਕਲੱਚ ਮੰਗਦਾ ਜੀ। ਤੇ ਪੂਰਾ ਸਿਰਾ ਗੱਲ ਐਂਡ ਗੱਲਬਾਤ ਆ ਜੀ। ਜੇ ਕਿਸੇ ਵੀਰ ਨੇ ਟਰੈਕਟਰ ਦੀ ਸਲਾਹ ਕਰਦਾ ਹੋਵੇ ਲੈਣ ਦੀ, ਰੀਪਰ ਤੇ ਲਾਉਣਾ ਹੋਵੇ, ਤੇ ਬਹੁਤ ਵਧੀਆ ਚੁਆਇਸ ਆ ਜੀ ਇਹ ਛੇ ਸੌ ਪਚਵੰਜਾ ਨੋਵੋ। ਤੇ ਡੀਜ਼ਲ ਖਰਚਾ ਵੀ ਬਹੁਤ ਘੱਟ ਆ। ਤੇ ਤਰਵੰਜਾ ਦਸ ਨਾਲੋਂ ਸਾਡੇ ਕੋਲ ਨੌ ਮਾਡਲ ਆ, ਉਹਦੇ ਨਾਲੋਂ ਘੱਟ ਤੇਲ ਖਾ ਰਿਹਾ, ਕਿਉਂ ਸਪੀਡ ਜ਼ਿਆਦਾ ਹੈ ਇਹਦੀ ਜੀ। ਜਿਵੇਂ ਲਾਣ ਥੋੜਾ ਘੱਟ ਹੋਵੇ, ਚਲੋ ਨਾਰਮਲ ਤਾਂ ਇਹ ਮਤਲਬ ਦੂਏ ਤੀਏ ਲੋ ਚ ਚੱਲਦਾ, ਤੇ ਜਿਵੇਂ ਆਪਾਂ ਘੁਮਾ ਕੇ ਗੇੜਾ ਲਾਉਣਾ ਜਾਂ ਲਾਣ ਜਿੱਥੇ ਘੱਟ ਆ ਉੱਥੇ ਆਪਾਂ ਬੜੇ ਗੇਅਰਾਂ ਦਾ ਵੀ ਇਸਤੇਮਾਲ ਕਰ ਸਕਦੇ ਹਾਂ, ਕੋਈ ਤੋਰਾ ਵੱਧਦਾ। ਉਹੀ ਜਿੰਨਾ ਛੇਤੀ ਟਰੈਕਟਰ ਖੇਤ 'ਚ ਘੁੰਮੂਗਾ ਉਨੀ ਛੇਤੀ ਤਾਂ ਆਪਣਾ ਕੰਮ ਨਿਬੜਦਾ ਹੁੰਦਾ ਜੀ। ਤੇ ਹੁਣ ਇੱਕ ਵਾਰ ਤੁਹਾਨੂੰ ਆਪਾਂ ਪੰਜਵੇਂ ਲੋ ਦੀ ਸਪੀਡ ਚੈੱਕ ਕਰਾਉਂਦੇ ਆ।
ਪੰਜਵਾਂ ਪੰਜਵੇਂ 'ਚ ਇੱਕ ਵਾਰ ਸਪੀਡ ਚੈੱਕ ਕਰਾ ਦੀ, ਪੰਜਵੇਂ ਦੀ ਉਧਰ ਨੂੰ ਕਰਾ ਦੀ। ਕੋਈ ਸਵੇਰ ਸਵੇਰ ਦਾ ਟਾਈਮ ਆਈ, ਥੋੜਾ ਨਰਮਾਈ ਹੁੰਦੀ ਆ ਨਾ ਲਾਣ 'ਚ। ਇੱਕ ਵਾਰ ਆਪਾਂ ਤੁਹਾਨੂੰ ਗੇਅਰ ਪਾ ਕੇ ਦਿਖਾਉਨੇ ਆ, ਪੰਜਵੇਂ ਦੀ ਚੈੱਕ ਕਰਿਓ। ਜਿੱਥੇ ਲਾਣ ਘੱਟ ਹੋਵੇ ਉੱਥੇ ਤਾਂ ਚੌਥੇ ਪੰਜਵੇਂ ਤੇ ਨਾਰਮਲ ਚੱਲੀ ਜਾਂਦਾ ਜੀ। ਤੇ ਬਾਕੀ ਆਪਾਂ ਨੇ ਕੋਲ ਤਰਵੰਜਾ ਦਸ ਆ ਨੌ ਮਾਡਲ, ਉਹ ਵੀ ਆਪਾਂ ਬਹੁਤ ਸਾਂਭ ਕੇ ਰੱਖਿਆ ਹੋਇਆ, ਦੋ ਹਜ਼ਾਰ ਨੌ ਤੋਂ ਚੱਲ ਰਿਹਾ ਜੀ, ਜਿੱਦਾਂ ਹੀ ਉਹ ਤੂੜੀ ਵਾਲੀ ਪਰ। ਤੇ ਉਹਦੀ ਆਪਾਂ ਇੱਕ ਅਲੱਗ ਤੇ ਵੀਡੀਓ ਤੁਹਾਨੂੰ ਡਿਟੇਲ ਦਵਾਂਗੇ। ਪੰਜਵੇਂ ਸਪੀਡ ਚੈੱਕ ਕਰਾ ਦੇ। ਲੋ ਜੀ, ਪੰਜਵੇਂ ਸਪੀਡ ਚੈੱਕ ਕਰੋ। ਤੋਰਾ ਦੇਖੋ ਟਰੈਕਟਰ ਦਾ, ਮਾਰਦਾ ਬਾਗੀਆਂ, ਕਰਦਾ ਭੱਜਿਆ ਖੇਤ 'ਚ। ਇਹ ਪੰਜਵੇਂ ਲੋ ਦੀ ਸਪੀਡ ਆ ਜੀ, ਦੇਖੋ ਸਪੀਡ, ਕੋਈ ਪਰਵਾਹ ਨਹੀਂ ਟਰੈਕਟਰ ਨੂੰ। ਤੇ ਦੁਪਹਿਰ ਦਾ ਟਾਈਮ ਹੁੰਦਾ ਫੇਰ ਤਾਂ ਕੋਈ ਚੱਕਰ ਨਹੀਂ, ਥੋੜਾ ਸਵੇਰ ਸਵੇਰ ਦਾ ਟਾਈਮ ਆ, ਨਰਮ ਹੁੰਦਾ ਥੋੜਾ ਲਾਣ, ਫੇਰ ਵੀ ਕੋਈ ਪਰਵਾਹ ਨਹੀਂ ਇੰਨੀ ਟਰੈਕਟਰ ਨੂੰ। ਦੇਖੋ ਜੀ ਸਪੀਡ ਪੰਜਵੇਂ ਦੀ। ਤੇ ਜੀ ਹੁਣ ਆਪਾਂ ਚਲਾਵਾਂਗੇ ਟਰੈਕਟਰ, ਤੇ ਬਾਈ ਆਊਗਾ ਫਿਰ ਦੋ ਵਜੇ ਦੇ ਬਾਅਦ ਚੋਂ, ਫਿਰ ਆਪਾਂ ਰੋਟੀ ਪਾਣੀ ਖਾਣ ਜਾਵਾਂਗੇ ਤੇ ਫਿਰ ਧਾਰਾਂ ਧੁਰਾਂ ਨਿਬੇੜ ਕੇ ਫਿਰ ਆਪਾਂ ਸ਼ਾਮ ਨੂੰ ਚਲਾਵਾਂਗੇ। ਲੋ ਜੀ, ਚੈੱਕ ਕਰ ਲਈ ਸਪੀਡ ਜੀ ਤੁਸੀਂ। ਤੇ ਕੱਲ੍ਹ ਨੂੰ ਆਪਾਂ ਜੌਨ ਡੀਅਰ ਦਾ ਪਾਵਾਂਗੇ ਜੀ ਬਲੌਗ ਆਪਣਾ ਟਰੈਕਟਰ, ਜਿਹੜੇ ਟਰੈਕਟਰਾਂ ਸ਼ੌਕੀਨ ਆ ਵੀਰ ਦੇਖਣ ਦੇ, ਤੇ ਆਪਾਂ ਨੇ ਕਿਵੇਂ ਸਾਂਭ ਸੰਭਾਲ ਰੱਖੀ ਵੀ ਆ। ਤਰਵੰਜਾ ਦਸ ਨੌ ਮਾਡਲ, ਕਾਲੇ ਇੰਜਣ ਵਾਲਾ ਹੀ ਆਪਣੇ ਕੋਲ, ਹੁਣ ਤੱਕ ਵਿਚਾਰਾ ਉਹੀ ਚੱਲਦਾ ਰਿਹਾ ਜੀ। ਤੇ ਆਪਾਂ ਪਿਛਲੇ ਸਾਲ ਇਹ ਟਰੈਕਟਰ ਲਿਆਂਦਾ ਹੋਵੇ, ਹੁਣ ਦਮ ਦਵਾਇਆ ਵਿਚਾਰੇ ਨੂੰ ਉਹਨੂੰ। ਤੇ ਕਿਵੇਂ ਕੰਡੀਸ਼ਨ ਆ ਹੁਣ ਤੱਕ, ਉਹਦਾ ਕੀ ਸਮਾਨ ਪਿਆ, ਆਪਾਂ ਸਾਰੀ ਡਿਟੇਲ ਦਵਾਂਗੇ ਤੁਹਾਨੂੰ। ਤੇ ਕੱਲ੍ਹ ਨੂੰ ਬਲੌਗ ਦਾ ਦੇਖਿਓ ਜੀ ਆਪਣਾ ਤਰਵੰਜਾ ਦਸ ਦਾ, ਤੇ ਆਪਾਂ ਡਿਟੇਲ ਪੂਰੀ ਦਵਾਂਗੇ ਜੀ ਉਹਦੀ। ਠੀਕ ਆ ਜੀ ਵੀਰ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ, ਸਪੋਰਟ ਦੀ ਬਹੁਤ ਲੋੜ ਆ। ਠੀਕ ਆ ਜੀ, ਮਿਲਦੇ ਆ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।